ਨਗਰ ਕੀਰਤਨ ਅੱਜ ਆਪਣੇ। ਨਗਰ ਕੀਰਤਨ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, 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 ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਲਾਈਵ ਕਹੋਗੇ, ਲਾਈਵ।
ਟਰਾਲੀਆਂ ਗਾਹਾਂ ਕਢਾ ਦਈਏ। ਪਰਲੇ ਗੇਟ ਖੁੱਲ੍ਹੇ ਹੋਏ। ਇਹ ਤਾਂ ਨਹੀਂ ਚਾਬੀ ਯਾਰ, ਮੈਂ ਕਹਿੰਦਾ।
ਹੈਪੀ ਦੇਖੀਂ, ਅੜਕ ਨਾ ਜਾਈਂ ਮੇਰਾ ਵੀਰ।
ਚਲੋ।
ਬੈਠੋ ਵੀ, ਆ ਜਾਓ, ਆ ਜਾਓ, ਇੱਧਰ ਬੈਠੋ ਲਾਈਨ 'ਚ। ਆਓ ਜੀ।
ਲੈ ਤੂੰ ਜੀ।
ਉਹ ਬਾਈ ਬੈਠੇ ਆ, ਉਹਨਾਂ ਨੇ ਬਿਠਾ ਲਏ ਇੱਕ।
ਬਿਠਾ ਕੇ
ਹੁਣੇ ਤੁਸੀਂ ਉਹ ਜੁੱਤੀ ਖੋਲ੍ਹਣੀ, ਜੋੜੇ ਖੋਲ੍ਹ ਕੇ।
ਬਾਹੂ ਬਾਹੂ ਗੋਬਿੰਦ ਸੇ ਆਪੇ ਗੁਰ ਚੇਲਾ। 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 ਬੋਲੇ ਸੋ ਨਿਹਾਲ।
ਗੁਰੂ ਕਾ ਲੰਗਰਾਂ ਦਾ ਪ੍ਰਬੰਧ ਕੀਤਾ ਸੰਗਤਾਂ ਵਾਸਤੇ। ਸੋ ਸਾਰੇ ਸੰਗਤ ਨੂੰ ਬੇਨਤੀ ਹੈ ਭਾਈ, ਸਾਰੀ ਸੰਗਤ ਗੁਰੂ ਕਾ ਲੰਗਰ ਪੰਗਤਾਂ 'ਚ ਬੈਠ ਕੇ ਪਿਆਰ ਨਾਲ ਸਤਿਕਾਰ ਨਾਲ ਛਕਣ ਦੀ ਕਿਰਪਾਲਤਾ ਕਰਨ। ਸਾਰੀ ਸੰਗਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਵੱਲੋਂ ਇਹ ਗੁਰੂ ਕਾ ਲੰਗਰ ਹੈ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਸਾਧ ਸੰਗਤ ਜੀ, ਗੁਰੂ ਕਾ ਕਿਰਪਾ ਕਰਨ। ਜਿਨ੍ਹਾਂ ਖਜ਼ਾਨੇ ਤੋਂ ਮਾਇ ਲੱਗੇ ਲੰਗਰਾਂ ਦੇ ਬੱਚਿਆਂ ਨੂੰ ਭਰਪੂਰ ਕਰਨ, ਸਭ ਪਰਿਵਾਰਾਂ ਦੇ ਸਿਰ ਤੇ ਮਿਹਰ ਪ੍ਰਾਪਤ ਰੱਖਣ ਸਤਿਗੁਰੂ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਅੱਗੇ ਵਾਸਤੇ ਵੀ ਸੰਗਤਾਂ ਨੂੰ ਇਸ ਤਰ੍ਹਾਂ ਦਾ ਉਪਰਾਲਾ ਕਰਨ ਦਾ ਉੱਦਮ ਬਖਸ਼ਿਸ਼ ਕਰਨ ਸਤਿਗੁਰੂ ਜੀ, ਪਰਦੇਸਾਂ ਸਹਾਇਤਾ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਸਤਿਗੁਰੂ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਗੁਰੂ ਕਾ
ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਮਿੱਤਰ ਜੋਗਿੰਦਰ ਸਿੰਘ ਜੀ ਵੱਲੋਂ ਲੱਖ ਰੁਪਏ ਭੇਜੇ ਜਾਂਦੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਹਾਂ, ਤੂੰ ਉੱਠ ਖੜਿਆ।
ਵਾਹਿਗੁਰੂ।
ਮਾਤਾ ਧਰਤ ਮਹਤ ਜਿਸ ਰਾਖ ਹੋਏ ਆਈ, ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਜੈ ਕਰਮ ਕਰਮੀ ਆਪੋ ਆਪਣੀ ਕੀ ਦੇਵੈ ਜਿਹਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਹਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਛੁੱਟੀ।
ਕੌਣ?